Satta Vairowalia ਇਸ ਗੱਭਰੂ ਦਾ ਨਾਮ ਹੈ। ਤੁਹਾਡੇ ਸਾਰਿਆਂ ਦੇ ਲਈ ਜ਼ੋਰਦਾਰ ਤਾੜੀਆਂ ਦਰਮਿਆਨ Satta Vairowalia।
ਹਾਂ ਵੀ ਪਿੰਡਾਂ ਵਾਲਿਓ, ਉਹ ਇੱਕ ਵਾਰੀ ਦੱਸੋ ਯਾਰ, ਪਿੰਡਾਂ ਵਾਲੇ ਇਕੱਠੇ ਹੋਏ ਆ ਆਪਾਂ ਸਾਰੇ ਪੰਜਾਬੀ ਜਿੰਨੇ ਵੀ ਆ, ਪਜਾਮਾ ਕੁੜਤਾ ਪਾ ਕੇ ਸਾਰੇ ਖੁਸ਼ ਹੁੰਦੇ। ਇੱਕ ਵਾਰੀ ਪਜਾਮੇ ਕੁੜਤੇ ਦੇ ਨਾਂ ਦੀ ਤਾੜੀ ਲਾਓ, ਤੁਹਾਡੇ ਪਜਾਮੇ ਕੁੜਤੇ ਤੇ ਗੀਤ ਲਿਖਿਆ ਯਾਰ। ਹੋ ਜਿਵੇਂ ਸਵਰਗੋਂ ਦੂਰ ਹੁੰਦਾ ਏ ਨਰਕ ਬੜਾ, ਉਹਦੀ ਮੇਰੀ ਸੋਚ ਦਾ ਯਾਰੋ ਫਰਕ ਬੜਾ। ਜਿਵੇਂ ਸਵਰਗੋਂ ਦੂਰ ਹੁੰਦਾ ਏ ਨਰਕ ਬੜਾ, ਉਹਦੀ ਮੇਰੀ ਸੋਚ ਦਾ ਯਾਰੋ ਫਰਕ ਬੜਾ। ਸੂਟਡ ਬੂਟਡ ਉਹ ਤਾਂ ਕੋਈ ਚਾਹੁੰਦੀ ਐ, ਓਏ ਦੇਸੀ ਜੱਟ ਵੱਲ ਉਹ ਨਾ ਕਦੇ ਧਿਆਨ ਕਰੇ। ਉਹ ਫੈਸ਼ਨ ਦੀ ਪੱਟੀ ਮਰੇ ਬਰੈਂਡਾਂ ਤੇ, ਪਰ ਯਾਰ PAJAMA KURTA ਪਾ ਕੇ ਮਾਣ ਕਰੇ। ਉਹ ਫੈਸ਼ਨ ਦੀ ਪੱਟੀ ਮਰੇ ਬਰੈਂਡਾਂ ਤੇ, ਪਰ ਯਾਰ PAJAMA KURTA ਪਾ ਕੇ ਮਾਣ ਕਰੇ। ਉਹਦੀ ਸੋਚ ਕਲੀਨ ਸ਼ੇਵ ਤੇ ਆਣ ਅੜੀ, ਉਹ ਪਰ ਯਾਰਾਂ ਨੇ ਕਰਕੇ ਰੱਖਣੀ ਮੁੱਛ ਖੜੀ। ਓਏ ਉਹਦੀ ਸੋਚ ਕਲੀਨ ਸ਼ੇਵ ਤੇ ਆਣ ਅੜੀ, ਪਰ ਯਾਰਾਂ ਨੇ ਕਰਕੇ ਰੱਖਣੀ ਮੁੱਛ ਖੜੀ। ਉਹ ਵਿਕਰਮ ਭਾਜੀ ਨੇ ਇੱਧਰ ਵੱਟ ਦੇਤਾ ਮੁੱਛਾਂ ਨੂੰ। ਉਹਦੀ ਸੋਚ ਕਲੀਨ ਸ਼ੇਵ ਤੇ ਆਣ ਅੜੀ, ਪਰ ਯਾਰਾਂ ਨੇ ਕਰਕੇ ਰੱਖਣੀ ਮੁੱਛ ਖੜੀ। ਉਹ ਪਾਉਂਦੀ ਆ ਜੁੱਤੀਆਂ ਹਾਈ ਹੀਲ ਦੀਆਂ, ਪਰ ਜੱਟ ਪਾਏ ਉੱਚੀਆਂ ਨੋਕਾਂ ਉੱਚੀ ਸ਼ਾਨ ਕਰੇ। ਉਹ ਫੈਸ਼ਨ ਦੀ ਪੱਟੀ ਮਰੇ ਬਰੈਂਡਾਂ ਤੇ, ਪਰ ਯਾਰ PAJAMA KURTA ਪਾ ਕੇ ਮਾਣ ਕਰੇ। ਇੱਕ ਤੁਹਾਡੀ ਪਿੰਡਾਂ ਵਾਲਿਆਂ ਦੀ ਗੱਲ ਆ, ਸ਼ਹਿਰਾਂ ਦਾ ਤੇ ਪਿੰਡਾਂ ਦਾ ਅੰਤਰ ਆ। ਓਏ ਉਹ ਗਿੱਜੀ ਐ ਜਾਣ ਕਲੱਬਾਂ ਪੱਬਾਂ ਤੇ, ਪਰ ਅਸੀਂ ਗਿੱਜੇ ਆਂ ਜਾਣ ਮੇਲਿਆਂ ਜੱਗਾਂ ਤੇ। ਅਸੀਂ ਗਿੱਜੇ ਆਂ ਜਾਣ ਮੇਲਿਆਂ ਜੱਗਾਂ ਤੇ। ਬਿਲਕੁਲ ਤੁਹਾਡੇ ਦਿਲ ਦੀ ਗੱਲ ਆ। ਉਹ ਅੰਗਰੇਜ਼ੀ ਬੀਟਾਂ ਉੱਤੇ ਨੱਚਦੀ ਓਏ, ਤੇ ਸਾਡੇ ਦਿਲ ਤੇ ਜਾਦੂ ਬਾਬਾ ਮਾਨ ਕਰੇ। ਉਹ ਫੈਸ਼ਨ ਦੀ ਪੱਟੀ ਮਰੇ ਬਰੈਂਡਾਂ ਤੇ, ਤੇ ਯਾਰ PAJAMA KURTA ਪਾ ਕੇ ਮਾਣ ਕਰੇ। ਓ ਯਾਰ PAJAMA KURTA ਪਾ ਕੇ ਮਾਣ ਕਰੇ।
ਉਹਨੇ ਧੁੱਪ ਵਿੱਚ ਲੋਹ ਤੇ ਫੁਲਕੇ ਥੱਲਣੇ ਨਹੀਂ, ਤੇ ਚਾਹ ਦੇ ਡੋਲੂ ਭਰ ਭਰ ਖੇਤੀ ਘੱਲਣੇ ਨਹੀਂ। ਉਹਨੇ ਚਾਹ ਦੇ ਡੋਲੂ ਭਰ ਭਰ ਖੇਤੀ ਘੱਲਣੇ ਨਹੀਂ। ਓਏ ਸਾਡਾ ਬਾਪੂ, ਓ ਸਾਡਾ ਬਾਪੂ ਮੰਡੀਆਂ ਦੇ ਵਿੱਚ ਰੁਲਦਾ ਓਏ। ਬਹੁਤ ਬਹੁਤ ਮਿਹਰਬਾਨੀ ਵੀਰ ਜੀ। ਓ ਸਾਡਾ ਬਾਪੂ ਮੰਡੀਆਂ ਦੇ ਵਿੱਚ ਰੁਲਦਾ ਓਏ, ਤੇ ਉਹਦਾ ਬਾਪੂ ਬੈਠਾ ਸ਼ਹਿਰ ਦੁਕਾਨ ਕਰੇ। ਓ ਫੈਸ਼ਨ ਦੀ ਪੱਟੀ ਮਰੇ ਬਰੈਂਡਾਂ ਤੇ, ਤੇ ਯਾਰ PAJAMA KURTA ਪਾ ਕੇ ਮਾਣ ਕਰੇ। ਹਾਂ ਯਾਰ PAJAMA KURTA ਪਾ ਕੇ ਮਾਣ ਕਰੇ। ਉਹਦੀਆਂ ਨਜ਼ਰਾਂ ਲੰਡਨ ਪੈਰਿਸ ਭਾਲਦੀਆਂ, ਉਹਦੀਆਂ ਨਜ਼ਰਾਂ ਲੰਡਨ ਪੈਰਿਸ ਭਾਲਦੀਆਂ, ਉਹ ਸਾਨੂੰ ਜਾਨੋਂ ਪਿਆਰੀਆਂ ਗਲੀਆਂ ਵੈਰੋਵਾਲ ਦੀਆਂ। ਉਹ ਸਾਨੂੰ ਜਾਨੋਂ ਪਿਆਰੀਆਂ ਗਲੀਆਂ ਵੈਰੋਵਾਲ ਦੀਆਂ। ਉਹ ਕਦ ਲੰਘ ਜਾਂਦੀ ਆਵਾਜ਼ ਕਾਰ ਦੀ ਆਵੇ ਨਾ, ਉਹ ਕਦ ਲੰਘ ਜਾਂਦੀ ਆਵਾਜ਼ ਕਾਰ ਦੀ ਆਵੇ ਨਾ, ਪਰ ਬੁਲਟ ਯਾਰਾਂ ਦਾ ਦੁੱਗ ਦੁੱਗ ਖੁੱਲੇ ਆਮ ਕਰੇ। ਉਹ ਫੈਸ਼ਨ ਦੀ ਪੱਟੀ ਮਰੇ ਬਰੈਂਡਾਂ ਤੇ, ਪਰ ਯਾਰ PAJAMA KURTA ਪਾ ਕੇ ਮਾਣ ਕਰੇ। ਉਹ ਫੈਸ਼ਨ ਦੀ ਪੱਟੀ ਮਰੇ ਬਰੈਂਡਾਂ ਤੇ, ਤੇ ਯਾਰ PAJAMA KURTA ਪਾ ਕੇ ਮਾਣ ਕਰੇ। ਜੇ ਚੰਗਾ ਲੱਗਿਆ ਤੇ ਤਾੜੀਆਂ ਮਾਰ ਦਿਓ। ਬਹੁਤ ਬਹੁਤ ਮਿਹਰਬਾਨੀ ਜੀ।